ਉਹ ਦੇਗਸਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਐਡੇ ਕੁ ਬਾਟੇ ਵਿੱਚ ਸ਼ਰਦਾਈ ਰਗੜਦੇ ਹੁੰਦੇ ਸੀ। ਬਾਬਾ ਜੀ ਨੇ ਸ਼ਰਦਾਈ ਰਗੜਨੀ, ਦੇਗ ਰਗੜਨੀ ਬਾਬਾ ਦੀਪ ਸਿੰਘ ਸਾਹਿਬ ਜੀ ਨੇ। ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਦੇਗ ਰਗੜ ਕੇ ਤੇ ਪਹਿਲਾਂ ਮਹਾਰਾਜ ਕਲਗੀਧਰ ਨੂੰ ਭੋਗ ਲਾ ਦਿਆ ਕਰਨਾ, ਮਹਾਰਾਜ ਭੋਗ ਲਾਓ ਆਪ ਜੀ। ਫਿਰ ਉਸੇ ਬਾਟੇ ਵਿੱਚੋਂ ਸਾਰੀ ਸੰਗਤ ਨੂੰ ਛਕਾ ਦਿਆ ਕਰਨਾ। ਸਿੰਘ ਗਏ ਮਹਾਰਾਜ ਕੋਲੇ, ਕਹਿੰਦੇ ਮਹਾਰਾਜ ਬਾਬਾ ਦੀਪ ਸਿੰਘ ਦਾ ਬਾਟਾ ਐਡਾ ਕੀ ਹੈ, ਪਰ ਇਹਦੇ ਵਿੱਚੋਂ ਸ਼ਰਦਾਈ ਮੁੱਕਦੀ ਨਹੀਂ। ਸੰਗਤ ਆਉਂਦੀ ਉਹ ਵੀ ਛਕ ਲੈਂਦੀ, ਸਿੰਘ ਵੀ ਛਕ ਲੈਂਦੇ ਨੇ। ਮਹਾਰਾਜ ਕਦੀ ਬਾਬਾ ਦੀਪ ਸਿੰਘ ਦੇ ਬਾਟੇ ਚੋਂ ਘਾਟ ਨਹੀਂ ਆਈ ਦੇਗ ਦੀ। ਮਹਾਰਾਜ ਕੀ ਕੌਤਕ ਹੈ? ਕਲਗੀਧਰ ਜੀ ਕਹਿਣ ਲੱਗੇ, ਸਿੰਘੋ ਬਾਬਾ ਦੀਪ ਸਿੰਘ ਦਾ ਬਾਟਾ ਏਡਾ ਭਰਪੂਰ, ਇਹਦੇ ਵਿੱਚੋਂ ਤਿੰਨੇ ਲੋਕ ਵੀ ਛਕ ਲੈਣ ਆਣ ਕੇ, ਘਾਟਾ ਨਹੀਂ ਬਾਟੇ ਦੇ ਵਿੱਚੋਂ ਆ ਸਕਦਾ। ਆਖੋ ਸਤਨਾਮ ਸ੍ਰੀ। ਮਹਾਰਾਜ ਕਹਿੰਦੇ ਬਾਬੇ ਦੀਪ ਸਿੰਘ ਦਾ ਬਾਟਾ ਏਡਾ ਭਰਪੂਰ ਹੈ, ਸਾਰੀ ਸ੍ਰਿਸ਼ਟੀ ਛਕੀ ਜਾਵੇ, ਇਹਦੇ ਚੋਂ ਘਾਟਾ ਕੋਈ ਨਹੀਂ ਆਉਣਾ।